ਡਿਸਾਈਡ ਕੀਤਾ ਸੀ ਕਿ ਅਸੀਂ ਨੂੰ ਕੇਸ ਨੂੰ ਅਸੀਂ ਲੈ ਕੇ ਜਾਵਾਂਗੇ ਕਿਸੇ ਰਿਜ਼ਲਟ ਦੇ ਵਿੱਚ, ਰਿਜ਼ਲਟ ਆ ਗਿਆ। I am satisfied.
I'm quite surprised ਕਿ ਤੁਹਾਨੂੰ ਆਪ ਜੀ ਐਡੀ ਵੱਡੀ ਪੋਸਟ ਤੇ ਹੋ, ਤੁਹਾਡੀ ਸਿਕਿਉਰਿਟੀ ਨੂੰ ਜਿਹੜੀ ਸਰਕਾਰਾਂ ਨੇ ਸਟੇਟ ਦੀਆਂ, ਹਾਈ ਕੋਰਟ ਦੇ ਹੁਕਮ ਹੋਣ ਤਾਂ ਉਹ ਵਿਡਰਾਅ ਕਰ ਲੈਣ, ਤਾਂ ਉਹਨਾਂ ਕੋਲ ਰਾਈਟਸ ਹੈ ਕਿ ਵਿਡਰਾਅ ਕਰਨ ਦੇ? ਕੋਰਟ ਦਾ ਹੁਕਮ ਹੋਵੇ ਤਾਂ ਇਹ ਵਿਡਰਾਅ ਕਰ ਲੈਣ, ਜਾਂ ਫਿਰ ਜਾਣ ਕੇ ਇਹੋ ਜਿਹੇ ਅਫਸਰ ਲਾਣ ਨਿਕੰਮੇ ਹੋਣ, ਨਸ਼ਾ ਕਰਨ ਵਾਲੇ ਹੋਣ, ਸਵੇਰੇ ਸ਼ਰਾਬ ਪੀਣ ਵਾਲੇ ਹੋਣ। ਕਈ ਵਾਰੀ ਇਹੋ ਜਿਹੇ ਵੀ ਅਫਸਰ ਜਿਹੜੇ ਨੇ ਉਹ ਨਿਯੁਕਤ ਕਰ ਦਿੱਤੇ ਜਾਂਦੇ ਨੇ, ਕਹਿਣਾ ਜੀ ਹਾਂਜੀ ਖਾਨਾ ਪੂਰਤੀ ਕਰ ਦਿਓ। ਇੱਦਾਂ ਵੀ ਤੁਹਾਡੇ ਨਾਲ ਹੋਈ ਕਦੇ? Tell me true please.
ਨਹੀਂ, ਮੈਂ ਬਿਲਕੁਲ ਸੱਚ ਗੱਲ ਕਰਦਾ ਕਿ ਇਹ ਬੇਸ਼ਰਮੀ ਹੈ ਪੂਰੀ ਜੀ, ਸਰਕਾਰਾਂ ਦੀ ਬੇਸ਼ਰਮੀ ਹੈ, ਚਾਹੇ ਉਹ ਅਕਾਲੀ ਦਲ ਦੀ ਸਰਕਾਰ ਹੋਵੇ ਚਾਹੇ ਕਾਂਗਰਸ ਦੀ ਸਰਕਾਰ ਹੋਵੇ। The responsibility lies with the chief minister of the state to ensure the compliance, ਜਿਹੜਾ ਹਾਈ ਕੋਰਟ ਦਾ ਆਰਡਰ ਉਹਦਾ ਕੰਪਲਾਈਂਸ ਕਰਨ।
ਹੂੰ ਹੂੰ
ਪਰ ਇਹਨਾਂ ਸਰਕਾਰਾਂ ਨੇ ਹਾਈ ਕੋਰਟ ਦੇ ਆਰਡਰ, not only security ਬਲਕਿ ਹੋਰ ਕਈ ਆਰਡਰ ਇਸ਼ੂ ਕੀਤੇ ਸੀ ਹਾਈ ਕੋਰਟ ਨੇ, ਉਹ ਵੀ ਕੰਪਲਾਈਂਸ ਨਹੀਂ ਕੀਤੇ।
ਆਓ।
ਸੋ ਇਹ ਬੇਸ਼ਰਮ ਬੇਸ਼ਰਮ ਲੋਕ ਸੀਗੇ ਜੋ ਉਸ ਟਾਈਮ ਜਿਹੜੇ ਪਾਵਰ ਦੇ ਵਿੱਚ ਸੀਗੇ। So I'm very very unhappy with that ਕਿ ਜ਼ਿੰਮੇਵਾਰੀ ਨਾਲ ਇਹਨਾਂ ਨੇ ਕੰਮ ਨਹੀਂ ਕੀਤਾ, ਚਾਹੇ ਉਹ ਅਥਾਰਟੀ ਆਫੀਸਰ ਸੀਗੇ ਜਾਂ ਉਹ ਉਸ ਟਾਈਮ ਦੇ ਮੁੱਖ ਮੰਤਰੀ ਸੀਗੇ। ਤੇ ਇਹ ਗੱਲ ਠੀਕ ਨਹੀਂ ਹੈਗੀ ਸਟੇਟ ਵਾਸਤੇ ਜੀ।
ਅੱਛਾ, ਸਵਾਲ ਇਹ ਪੈਦਾ ਹੁੰਦਾ, ਹੁਣ ਤੁਸੀਂ ਐਡੇ ਵੱਡੇ ਅਹੁਦੇ ਤੇ ਰਿਟਾਇਰਮੈਂਟ ਹੋ ਚੁੱਕੀ ਆ, ਹੁਣ ਜਿਹੜੀ ਸਜ਼ਾ 10 ਸਾਲ ਦਾ ਇਹ ਸਫ਼ਰ ਤੁਸੀਂ ਤੈਅ ਕੀਤਾ, ਔਰ ਕਈ ਵਾਰੀ ਤੁਸੀਂ ਅੱਕ ਜਾਂਦੇ ਹੋਣੇ, ਥੱਕ ਜਾਂਦੇ ਹੋਣੇ ਆ ਕਿ ਅਸੀਂ ਦੇਸ਼ ਦੇ ਵਾਸਤੇ ਨਸ਼ਾ ਜਿਹੜਾ ਕਹਿੰਦੇ ਆ ਕਿ ਦੇਸ਼ ਦੇ ਵਿੱਚੋਂ ਖਤਮ ਹੋਵੇ ਔਰ ਜਿਹੜੇ ਲੋਕ ਕਾਨੂੰਨ ਦੀ ਉਲੰਘਣਾ ਕਰਦੇ ਉਹਨਾਂ ਨੂੰ ਸਜ਼ਾ ਸੁਣਾਈ ਜਾਵੇ, ਪਰ ਦੂਜੇ ਪਾਸੇ ਤੁਹਾਡਾ ਸਾਥ ਨਾ ਦੇਵੇ ਸਰਕਾਰ, ਤਾਂ ਉਹਦਾ ਫਿਰ ਮਨ ਖੱਟਾ ਨਹੀਂ ਹੁੰਦਾ? ਮਨ ਦੇ ਵਿੱਚ ਕੁੜੱਤਣ ਨਹੀਂ ਪੈਦਾ ਹੁੰਦੀ ਕਿ ਅਸੀਂ ਕਰਦੇ ਕੀ ਆ, ਸਾਡੇ ਤੇ ਪ੍ਰੈਸ਼ਰ ਕਿਹੋ ਜਿਹਾ ਪਾਇਆ ਜਾ ਰਿਹਾ? ਅਤੇ ਇੱਕ ਗੱਲ ਹੈ ਹਾਂਜੀ, ਤੁਹਾਨੂੰ ਸ਼ਾਇਦ ਹੋ ਸਕਦਾ ਕਿ ਤੁਸੀਂ ਮਤਲਬ ਟਵਿਸਟ ਨਹੀਂ ਕਰਨਾ, ਵੈਰੀ ਸਟ੍ਰੇਟ ਫਾਰਵਰਡ ਆ। ਅਸੀਂ ਲੋਕ ਮਤਲਬ ਸ਼ਕੀਰੀਆਂ ਰਿਸ਼ਤੇਦਾਰੀਆਂ ਲੱਭ ਲੈਂਦੇ ਆ ਦੂਰੋਂ ਨੇੜਿਓਂ, ਹਾਂਜੀ, ਕਿ ਸਾਨੂੰ ਸਾਡੇ ਗਾਂਹ ਦੀ ਗਾਂਹ ਸਾਨੂੰ ਜਾਣਦੇ ਆ, ਇਸ ਕੇਸ ਨੂੰ ਰਫਾ ਦਫਾ ਕਰਨ ਦੇ ਵਿੱਚ। ਟੈਲ ਮੀ ਟਰੂ, ਕੋਈ ਹਾਸੇ ਵਾਲੀ ਗੱਲ ਵੀ ਹੋਵੇਗੀ, ਕਦੇ ਇਹੋ ਜਿਹੀਆਂ ਤੁਹਾਨੂੰ ਅਪਰੋਚਾਂ ਵੀ ਆਈਆਂ ਹੋਣਗੀਆਂ ਕਿ ਇਹ ਕੰਮ ਕਿਸ ਤਰ੍ਹਾਂ ਹੈ ਜੀ, ਅਸੀਂ ਸਿਰੇ ਨਹੀਂ ਚਾੜਨਾ, ਮਤਲਬ ਕੇਸ ਡਿਸਮਿਸ ਹੋ ਜਾਵੇ। ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ, ਹਾਂਜੀ, ਫਾਰ ਸ਼ੋਰ, ਜਿਹੜੇ ਲੋਕ ਹੁੰਦੇ ਨੇ ਕ੍ਰਿਮੀਨਲ ਮਾਈਂਡਡ ਲੋਕ ਨੇ, ਜਿਹਨਾਂ ਦੇ ਉੱਪਰ ਜਿਨ੍ਹਾਂ ਨੇ ਕ੍ਰਾਈਮ ਕੀਤਾ ਹੁੰਦਾ, ਇਹੋ ਜਿਹੀਆਂ ਅਪਰੋਚ ਵੀ ਤੁਹਾਨੂੰ ਮਿਲੀਆਂ ਨੇ? ਆਏ ਨੇ ਲੋਕ ਤੁਹਾਡੇ ਦਰਵਾਜ਼ੇ ਤੇ, ਦਹਲੀਜ਼ ਤੇ?
ਨਹੀਂ, ਉਹ ਮੈਨੂੰ ਤਕਰੀਬਨ ਸਾਰੀ ਇੰਡੀਆ ਜਾਣਦੇ ਸੀ ਜੀ, ਕੋਈ ਹਿੰਮਤ ਨਹੀਂ ਕਰਦਾ ਸੀ ਮੈਨੂੰ। ਮੇਰੇ ਜਿਹੜੇ ਜਾਣਕਾਰ ਮਿੱਤਰ ਦੋਸਤ ਜਾਂ ਰਿਸ਼ਤੇਦਾਰ, ਉਹ ਵੀ ਕੋਈ ਹਿੰਮਤ ਨਹੀਂ ਸੀ ਕਰਦੇ। ਮੇਰੇ ਕੋਲ ਇਸ ਤਰ੍ਹਾਂ ਦੀ ਕੋਈ ਲੈ ਕੇ ਨਹੀਂ ਆਏ, ਕਿਉਂਕਿ ਉਹਨਾਂ ਨੂੰ ਪਤਾ ਸੀ ਇਸ ਗੱਲ ਦਾ ਕਿ ਕੋਈ ਫਾਇਦਾ ਨਹੀਂ ਹੋਣਾ ਇਹਦੇ ਨਾਲ ਗੱਲ ਕਰਨ ਦਾ।
ਹੂੰ ਹੂੰ
ਪਰ ਇੱਕ ਗੱਲ ਜ਼ਰੂਰ ਹੈ ਕਿ ਇਹ ਜਿਹੜੇ ਤਾਕਤਵਰ ਲੋਕ ਸੀਗੇ ਜਿਹੜੇ ਸਰਕਾਰ ਦੇ ਵਿੱਚ, ਐਕਚੁਅਲੀ ਸਰਕਾਰ ਦੇ ਜਿਹੜੇ ਲੋਕ ਹੈ ਉਹ ਸਰਵੈਂਟ ਹੈ, ਨੌਕਰ ਹੈ ਪਬਲਿਕ ਦੇ।
ਹੂੰ ਹੂੰ
ਪਰ ਉਹ ਬਿਹੇਵ ਇਸ ਤਰ੍ਹਾਂ ਕਰਦੇ ਆ ਜਿਸ ਤਰ੍ਹਾਂ ਉਹ ਮਾਲਿਕ ਨੇ। ਤੇ ਇਹ ਜਿਹੜੀ, ਯੈਸ, ਉਹ ਬਿਹੇਵ ਕਰਦੇ ਜਿਸ ਤਰ੍ਹਾਂ ਉਹ ਮਾਲਿਕ ਹੈ ਤੇ ਲੋਕਾਂ ਨੂੰ ਉਹ ਨੌਕਰ ਸਮਝਦੇ। ਸੋ ਇਹ ਜਿਹੜੀ ਮੈਂਟੈਲਿਟੀ ਹੈ ਇੱਥੇ, ਇਸ ਮੈਂਟੈਲਿਟੀ ਦੇ ਖਿਲਾਫ ਮੈਂ ਲੜਿਆ, ਬਹੁਤ ਸਾਲ ਲੜਿਆ ਕਿ ਇਹ ਐਜ਼ ਪਰ ਲਾ ਤੋਂ ਇਲਾਵਾ ਕੋਈ ਕੰਮ ਨਹੀਂ ਹੋਗਾ, ਕਿਸੇ ਨੂੰ ਕੋਈ ਰਿਲੈਕਸੇਸ਼ਨ ਨਹੀਂ ਦਿੱਤੀ ਜਾਵੇਗੀ। ਕੋਈ ਮੰਤਰੀ ਹੈ ਜਾਂ ਕੋਈ ਅਫਸਰ ਹੈ, ਕੋਈ ਵੀ ਹੈ, ਤੇ ਅਸੀਂ ਉਹਨੂੰ ਕੋਸ਼ਿਸ਼ ਕੀਤੀ ਕਿ ਉੱਪਰ ਇਨਫੋਰਸ ਹੋਵੇ ਕਾਨੂੰਨ ਉਹਦੇ ਉੱਪਰ ਜੀ।
ਅੱਛਾ, ਇਹ ਮਤਲਬ ਹੈ ਕਿ ਤੁਸੀਂ ਤਾਂ ਇਨਸਾਫ ਪਸੰਦ ਹੋ ਅਤੇ ਦੂਜੇ ਪਾਸੇ ਇੱਕ ਪੁਲਿਸ ਅਫਸਰ ਇਨਵੋਲਵ ਹੈ ਤੇ ਕੁਝ ਪੁਲਿਸ ਅਫਸਰ ਉਹਦੀ ਮਦਦ ਦੇ ਵਾਸਤੇ ਵੀ ਉਤਰੇ ਹੋਣੇ ਮੈਦਾਨ ਦੇ ਵਿੱਚ, ਤੇ ਦੂਜੇ ਪਾਸੇ ਇਹ ਤੁਹਾਡਾ ਇੱਕ ਪਾਸੇ ਦਿਨ ਪਰ ਰਾਤ ਲੱਗਾ ਹੋਣਾ ਕਿ ਅਸੀਂ ਕਿਵੇਂ ਨਾ ਕਿਵੇਂ ਤਰ੍ਹਾਂ ਅਸੀਂ ਵੱਧ ਤੋਂ ਵੱਧ ਪ੍ਰੂਫ ਇਕੱਠੇ ਕਰ ਸਕੀਏ ਤਾਂ ਕੋਰਟ ਦੇ ਵਿੱਚ ਪੇਸ਼ ਕਰਕੇ ਵੱਧ ਤੋਂ ਵੱਧ ਸਜ਼ਾ ਸੁਣਾ ਸਕੀਏ, ਤਾਂ ਦੂਜੇ ਪਾਸੇ ਦਬਾਅ, ਪ੍ਰੈਸ਼ਰ ਕਈ ਕਿਸਮ ਦਾ। ਮੈਂ ਹੈਰਾਨ ਆ ਕਿ ਪੋਲੀਟੀਸ਼ੀਅਨ ਜਿਹੜੇ ਆ, ਔਰ ਸਾਡੇ ਇਸ ਦੇਸ਼ ਦੇ ਵਿੱਚ ਜੇ ਇਸ ਤਰ੍ਹਾਂ ਪੋਲੀਟੀਸ਼ੀਅਨ ਕਿਸੇ ਕਿਸਮ ਦਾ ਪੁਲਿਸ ਤੇ ਪ੍ਰੈਸ਼ਰ ਪਾਵੇ, ਅਥਾਰਟੀ ਤੇ, ਤਾਂ ਪਤਾ ਲੱਗ ਜਾਵੇ ਤਾਂ ਉਹਨੂੰ ਰਿਜ਼ਾਈਨ ਅਤੇ ਉਸ ਵੇਲੇ ਉਹਨਾਂ ਨੂੰ ਹੈਂਡਕਫ ਕਰਨੇ ਪੈ ਜਾਂਦੇ ਨੇ। ਔਰ ਇੱਥੇ ਅਸੀਂ ਇਸ ਦੇਸ਼ ਦੇ ਵਿੱਚ ਇੰਨੀ ਸਾਨੂੰ ਫਰੀਡਮ ਹੈ ਕਿ ਅਸੀਂ ਮੰਤਰੀ ਸੰਤਰੀ ਜਿਹੜੇ ਲੋਕ ਨੇ, ਅਸੀਂ ਇਹਨਾਂ ਨੂੰ ਮੰਤਰੀ ਵੀ ਕਹਿ ਸਕਦੇ, ਸੰਤਰੀ ਵੀ ਕਹਿ ਸਕਦੇ ਹਾਂ, ਤਾਂ ਅਸੀਂ ਇਹਨਾਂ ਨੂੰ ਕਹਿੰਦੇ ਨੇ ਇਹ ਨਲਾਇਕ ਸਰਕਾਰ ਹੈ ਤੇ ਨਿਕੰਮੇ ਲੋਕ ਹੈ ਪੋਲੀਟੀਸ਼ੀਅਨ। ਤੇ ਮੇਰਾ ਖਿਆਲ ਕਿ I don't think so ਕਿ ਮੈਂ ਮਤਲਬ ਇਹ ਚੀਜ਼ ਕਹਿਣ ਤੋਂ ਡਰਦਾ ਨਹੀਂ ਆ, ਸਾਨੂੰ ਡਰਨਾ ਵੀ ਨਹੀਂ ਚਾਹੀਦਾ, ਪਰ ਇਹ ਬਹੁਤ ਮਾੜਾ ਰੁਝਾਨ ਹੈ ਕਿ ਜੇ ਕੋਈ ਵਿਅਕਤੀ ਕ੍ਰਾਈਮ ਰੋਕਦਾ ਆ ਤੇ ਦੂਜੇ ਪਾਸੇ ਤੁਸੀਂ ਕ੍ਰਾਈਮ ਦਾ ਸਾਥ ਦਿੰਦੇ ਹੋ। ਸ਼ਰਮ ਚਾਹੀਦੀ ਉਹਨਾਂ ਲੋਕਾਂ ਨੂੰ ਜਿਨ੍ਹਾਂ ਲੋਕਾਂ ਨੇ ਇਹ ਲੰਬਾ ਕੇਸ ਇੰਨੇ 10 ਸਾਲ ਲਿਜਾਣ ਦਾ, ਮੇਰੇ ਖਿਆਲ ਕਿ ਇਹ ਵੀ ਇੱਕ ਫੈਕਟਰ ਹੋਣਾ ਕਿ ਲੋਕਾਂ ਨੇ ਜ਼ਰੂਰ ਕੋਈ ਨਾ ਕੋਈ ਦਬਾਅ ਜਾਂ ਡਿਲੇ ਕਰਾਉਣ ਦਾ ਕਾਰਨ ਇਹ ਲੋਕ ਹੋਣਗੇ ਫਾਰ ਸ਼ੋਰ। ਕੀ ਖਿਆਲ ਤੁਹਾਡਾ?
ਬਿਲਕੁਲ, ਤੁਸੀਂ ਬਿਲਕੁਲ 100% ਸਹੀ ਗੱਲ ਕਰਦੇ ਹੋ। ਇਸ ਤਰ੍ਹਾਂ ਦੇ ਜਿਹੜੇ ਬੇਸ਼ਰਮ ਲੋਕ ਹੈ, ਉਹ ਅਵੇਲੇਬਲ ਐਵਰੀਵੇਅਰ, ਸਭ ਜਗ੍ਹਾ ਅਵੇਲੇਬਲ ਨੇ। ਇਸ ਕੇਸ ਦੇ ਵਿੱਚ ਜਿਹੜੇ ਪੁਲਿਸ ਅਫਸਰ ਇਨਵੋਲਵਡ ਸੀਗੇ, ਤੁਸੀਂ ਸਰਪ੍ਰਾਈਜ਼ ਹੋਵੋਗੇ ਕਿ ਇਨਵੋਲਵਡ ਸੀਗੇ। ਇੱਕ ਐਸੇ ਬੜੇ ਸੀਨੀਅਰ ਪੁਲਿਸ ਅਫਸਰ ਸੀਗੇ ਇਨਵੋਲਵਡ, ਜਿਹੜੇ ਐਸਐਸਪੀ ਏਆਈਜੀ ਲੈਵਲ ਦੇ ਅਫਸਰ ਸੀ। ਮੈਂ ਇਨਵੈਸਟੀਗੇਸ਼ਨ ਕਰ ਰਿਹਾ ਸੀ ਉਹਦੀ। ਤੇ ਉਹ ਜਿਹੜਾ ਕੇਸ ਸੀਗਾ, ਮੈਥੋਂ ਲੈ ਕੇ ਤੇ ਕਿਤੇ ਹੋਰ ਭੇਜਤਾ ਸਰਕਾਰ ਨੇ।
ਅੱਛਾ ਜੀ।
2018 ਦੀ ਗੱਲ ਹੈ।
ਹੂੰ ਹੂੰ
ਹਾਈ ਕੋਰਟ ਦੇ ਆਰਡਰ ਲੈਣ ਤੋਂ ਬਿਨਾਂ, ਹਾਈ ਕੋਰਟ ਦੇ ਆਰਡਰ ਚਾਹੀਦੇ ਮੈਥੋਂ ਟ੍ਰਾਂਸਫਰ ਕਰਨ ਵਾਸਤੇ ਕੇਸ, ਪਰ ਇਹਨਾਂ ਨੂੰ ਬੇਸ਼ਰਮੀ ਇੰਨੀ ਹੈ ਕਿ ਹਾਈ ਕੋਰਟ ਦੀ ਵੀ ਇੱਜ਼ਤ ਨਹੀਂ ਕਰਨੀ। ਉਹ ਕੇਸ ਟ੍ਰਾਂਸਫਰ ਕੀਤਾ, ਪੁਲਿਸ ਅਫਸਰ ਜਿਹੜੇ ਸ਼ਾਮਿਲ ਸੀ ਡਰੱਗ ਦੇ ਵਿੱਚ, ਉਹ ਮੈਥੋਂ ਕੇਸ ਲੈ ਕੇ ਕਿਤੇ ਹੋਰ ਟ੍ਰਾਂਸਫਰ। ਸਟੇਟ ਗਵਰਨਮੈਂਟ ਜਿਹੜੀ ਸੀ, ਉਹ ਸਟੇਟ ਗਵਰਨਮੈਂਟ ਨੇ ਉਸ ਪੁਲਿਸ ਅਫਸਰ ਦੇ ਖਿਲਾਫ ਕੋਈ ਐਕਸ਼ਨ ਨਹੀਂ ਕੀਤਾ 4 ਸਾਲ ਤੱਕ।
ਅੱਛਾ, ਉਹ ਅਫਸਰ ਹੈ ਜਿਹੜਾ ਇਸ ਵੇਲੇ ਉਹ ਪੁਲਿਸ ਅਫਸਰ ਹੈ ਡਿਊਟੀ ਤੇ ਜਾਂ ਰਿਟਾਇਰ ਹੋ ਚੁੱਕਾ?
ਨਹੀਂ, ਰਿਟਾਇਰ ਨਹੀਂ, ਜੋ ਡਿਸਮਿਸ। ਆ ਜਿਹੜੀ ਸਰਕਾਰ ਆਈ ਇਹਨੇ ਇੱਕ ਵਧੀਆ ਕੰਮ ਕੀਤਾ ਕਿ ਉਹ ਜਿਹੜਾ ਕ੍ਰਿਮੀਨਲ ਬੰਦਾ ਸੀ ਉਹਨੂੰ ਡਿਸਮਿਸ ਕੀਤਾ ਸਰਵਿਸ ਤੋਂ।
ਤੁਸੀਂ ਨਾਂ ਲੈ ਸਕਦੇ ਹੋ, I don't mind, go ahead. ਮੈਂ ਤੁਹਾਡਾ ਮੇਰਾ ਚੈਨਲ ਹੈ, ਆਮ ਓਨਰ ਹਾਂ।
ਨਾ, ਉਹ ਤਾਂ ਪਬਲਿਕ ਹੈ ਜੀ, ਪਬਲਿਕ ਹੈ, ਪਬਲਿਕ ਹੈ, ਨਾਮ ਪਬਲਿਕ। ਉਹ ਰਾਜਜੀਤ ਸਿੰਘ ਨਾਮ ਹੈ ਉਹਦਾ, AIG Punjab police ਦਾ ਸੀਗਾ। ਉਹਦੀ ਇਨਵੈਸਟੀਗੇਸ਼ਨ ਹੋ ਰਹੀ ਸੀ ਤੇ ਪੰਜਾਬ ਪੁਲਿਸ ਨੇ ਉਹਦੀ ਇਨਵੈਸਟੀਗੇਸ਼ਨ ਨਹੀਂ ਕੀਤੀ।
ਤੁਸੀਂ ਸੀਐਮ ਭਗਵੰਤ ਮਾਨ ਜੀ ਦਾ ਆਈ ਸਲੂਟ ਕਿ ਉਹਨਾਂ ਨੇ ਤੁਹਾਡਾ ਸਾਥ ਦਿੱਤਾ, I can say that, right?
ਨਹੀਂ, ਇਹ ਸਰਕਾਰ ਨੇ, ਆਈ ਐਪਰੀਸ਼ੀਏਟ that ਕਿ ਇੱਕ ਕ੍ਰਿਮੀਨਲ ਜਿਹੜਾ ਆਫੀਸਰ ਸੀ ਉਹਨੂੰ ਡਿਸਮਿਸ ਕੀਤਾ, ਨੋ ਡਾਊਟ ਇਨ ਦਿਸ।